ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਹੋਰ ਦਿਖਾਈਏ ਇੱਕ ਪਿੰਡ, ਛੋਟਾ ਜਿਹਾ ਪਿੰਡ ਆ। ਪਿੰਡ ਦਾ ਨਾਂ ਹੈਗਾ ਰਸ਼ੀਆ। ਲੋਕਲ ਲੋਕ ਇੱਥੇ ਇਹਨੂੰ ਰੂਸ਼ੀ ਕਹਿ ਜਾਂਦੇ ਨੇ, ਪਰ ਪਿੰਡ ਦਾ ਨਾਂ ਹੈਗਾ ਰਸ਼ੀਆ। ਜ਼ਿਆਦਾਤਰ ਜਿਹੜੇ ਘਰ ਨੇ ਉਹ ਕਿਸਾਨ ਭਾਈਚਾਰੇ ਦੇ ਨੇ ਇੱਥੇ, ਕਿਉਂ ਆਲੇ ਦੁਆਲੇ ਜ਼ਮੀਨਾਂ ਬਹੁਤ ਖੁੱਲ੍ਹੀਆਂ ਨੇ ਅਤੇ ਜ਼ਿਆਦਾਤਰ ਕਿਸਾਨ ਰਹਿੰਦੇ ਨੇ। ਪਰ ਜਿਹੜੇ ਕਿਸਾਨਾਂ ਦੇ ਘਰ ਨੇ ਉਹ ਵੀ ਆਮ ਘਰਾਂ ਵਰਗੇ ਹੀ ਹੁੰਦੇ ਨੇ, ਕਿਉਂਕਿ ਗੱਡੀਆਂ 'ਤੇ ਜਾਣਾ ਅਤੇ ਜਿਹੜਾ ਕੋਈ ਸੰਦ ਸੰਦੇੜਾ ਸਾਰਾ ਉਹ ਆਪਦਾ ਜਿਹੜਾ ਫਾਰਮ ਹਾਊਸ ਹੁੰਦਾ ਉੱਥੇ ਹੀ ਖੜ੍ਹੇ ਹੁੰਦੇ ਆ, ਘਰੇ ਨਹੀਂ ਲਿਆਉਂਦੇ ਹੈਗੇ ਟਰੈਕਟਰ ਵਗੈਰਾ ਜਾਂ ਹੋਰ ਸਮਾਨ। ਅਤੇ ਇਸ ਕਰਕੇ ਬਸ ਘਰੇ ਤਾਂ ਗੱਡੀ 'ਚੋਂ ਜਾਣਾ, ਗੱਡੀ 'ਤੇ ਹੀ ਆਉਣਾ, ਇਹ ਹਿਸਾਬ ਕਿਤਾਬ ਆ। ਸੋ ਤੁਸੀਂ ਪਿੰਡ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਮੁੱਢਲੀ ਜਿਹੜੀ ਕੋਈ ਸਹੂਲਤ ਦੀ ਲੋੜ ਆ ਉਹ ਹਰ ਪਿੰਡ ਵਿੱਚ ਇੱਥੇ ਹੁੰਦੀਆਂ ਨੇ। ਕਹਿ ਦਈਏ ਕੋਈ ਮੈਡੀਕਲ ਦਾ ਪ੍ਰਬੰਧ ਅਤੇ ਸਕੂਲ, ਪਾਣੀ ਦਾ ਪ੍ਰਬੰਧ, ਚਰਚ। ਉਹ ਸਾਹਮਣੇ ਐਂਟੀਨਾ ਦੇਖਿਆ ਤੁਸੀਂ ਹੈ ਨਾ, ਉਹ ਦੇਖੋ ਐਂਟੀਨਾ। ਇਹ ਐਂਟੀਨੇ ਇੱਥੇ ਹੈਗੇ ਨੇ ਹਜੇ ਵੀ, ਆਪਣੇ ਤਾਂ ਇਹ ਬਹੁਤ ਟਾਈਮ ਦੇ ਖਤਮ ਹੋ ਗਏ। ਉਹ ਸਾਹਮਣੇ ਦਿਖਦੀ ਆ ਚਰਚ ਦੀ ਬਿਲਡਿੰਗ। ਚਰਚ ਇੱਥੇ ਇਹਨਾਂ ਦੇ ਬੜੇ ਉੱਚੇ ਪਾਏ ਵੇ ਨੇ, ਇਸ ਤਰ੍ਹਾਂ ਨਿਸ਼ਾਨੀ ਲਾਈ ਵੀ ਹੈ ਕਿ ਇਹ ਚਰਚ ਆ, ਦੂਰੋਂ ਪਤਾ ਲੱਗ ਜੇ। ਜਿਵੇਂ ਆਪਣੇ ਨਿਸ਼ਾਨ ਸਾਹਿਬ ਗੁਰੂ ਸਾਹਿਬ ਦੀ ਨਿਸ਼ਾਨੀ ਆ, ਗੁਰੂ ਘਰ ਦੀ ਨਿਸ਼ਾਨੀ ਆ, ਪ੍ਰਤੀਕ ਆ, ਪਤਾ ਲੱਗ ਜਾਂਦਾ ਦੂਰੋਂ। ਇੱਥੇ ਵੀ ਐਵੇਂ ਹੀ ਆ, ਜਿਹੜੇ ਇਹਨਾਂ ਦੇ ਚਰਚ ਬਣਾਏ ਹੋਏ ਨੇ ਨਾ, ਉਹਨਾਂ ਦੀ ਬਿਲਡਿੰਗ ਉੱਚੀ ਬਣਾਈ ਵੀ ਆ ਅਤੇ ਦੂਰੋਂ ਪਤਾ ਲੱਗ ਜਾਂਦਾ ਵੀ ਉੱਥੇ ਚਰਚ ਆ। ਪਾਣੀ ਦੀ ਟੈਂਕੀ ਉਹ ਸਾਹਮਣੇ, ਪਾਣੀ ਦੀ ਟੈਂਕੀ 'ਤੇ ਲਿਖਿਆ ਹੁੰਦਾ ਵੀ ਕਿਹੜੇ ਪਿੰਡ ਦੀ ਇਹ ਟੈਂਕੀ ਆ। ਆਹ ਆ ਗਿਆ ਚਰਚ। ਹਰੇਕ ਪਿੰਡ 'ਚ ਚਰਚ ਆ। ਕਈ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਵੀ ਨੇ, ਕਿਉਂ ਗੋਰਿਆਂ ਦੀਆਂ ਵੀ ਹੈਗੀਆਂ ਨੇ ਅੱਡੋ ਅੱਡ ਜਾਤਾਂ ਕਹਿ ਸਕਦੇ ਹਾਂ ਜਾਂ ਕਲਾਸਾਂ ਕਹਿ ਸਕਦੇ ਹਾਂ, ਕਿਉਂ ਇਹ ਵੀ ਤਿੰਨ ਚਾਰ ਪ੍ਰਕਾਰ ਦੇ ਨੇ ਅਤੇ ਅੱਡੋ ਅੱਡ ਇਹਨਾਂ ਦੇ ਚਰਚ ਨੇ। ਇਹੋ ਜਿਹੀਆਂ ਗੱਲਾਂ ਬਾਤਾਂ ਨੇ। ਤੁਰਦੇ ਫਿਰਦੇ, ਸਫ਼ਰ ਕਰਦੇ, ਜਾਂਦੇ ਆਉਂਦੇ ਕੰਮ ਧੰਦੇ ਹੈ ਨਾ, ਜਿਹੜਾ ਕੁਛ ਆਪ ਦੇਖੀਦਾ ਉਹ ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ। ਅਤੇ ਲਾਈਕ ਸ਼ੇਅਰ ਕਰ ਦਿਆ ਕਰੋ। ਕਦੇ ਜਦੋਂ ਪੰਜਾਬ 'ਚ ਹੁੰਦੇ ਸੀ ਇਹ ਚੀਜ਼ਾਂ ਦੇਖਣ ਦਾ ਬੜਾ ਸ਼ੌਂਕ ਹੁੰਦਾ ਸੀ, ਵਧੀਆ ਲੱਗਦਾ ਸੀ ਦੇਖ ਕੇ। ਅਤੇ ਮੇਰੇ ਵਰਗੇ ਸੱਜਣ ਹੋਰ ਵੀ ਹੋਣਗੇ ਬਹੁਤ। ਸੋ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਅਤੇ ਜਿਨ੍ਹਾਂ ਨੇ ਹਜੇ ਪੇਜ ਨੂੰ ਫਾਲੋ ਨਹੀਂ ਕੀਤਾ ਫਾਲੋ ਵੀ ਜ਼ਰੂਰ ਕਰਿਓ, ਕਿਉਂ ਤੁਹਾਡੇ ਲਾਈਕ ਸ਼ੇਅਰ ਜਾਂ ਸਬਸਕ੍ਰਾਈਬ ਜਾਂ ਫਾਲੋ ਕਰਨ ਨਾਲ ਇੱਕ ਹੌਸਲਾ ਮਿਲਦਾ।
ਬਾਕੀ ਇੱਥੇ ਜ਼ਿਆਦਾਤਰ ਖੇਤੀ ਹੁੰਦੀ ਆ ਓਹਾਇਓ ਦੇ ਵਿੱਚ, ਫੈਕਟਰੀਆਂ ਵੀ ਹੈਗੀਆਂ ਨੇ। ਜਾਣੀ ਇੰਨਾ ਕੁ ਕੰਮ ਹੈਗਾ ਜਿਹੜੇ ਨੇੜੇ ਤੇੜੇ, ਜਾਣੀ ਆਪਦੇ ਪਿੰਡ ਦੇ ਨੇੜੇ ਤੇੜੇ ਹਰ ਬੰਦੇ ਨੂੰ ਕੰਮ ਮਿਲ ਜਾਂਦਾ, ਬਾਹਲੀ ਦੂਰ ਨਹੀਂ ਜਾਣਾ ਪੈਂਦਾ। ਬਾਕੀ ਜਿਹੜੀ ਖੇਤੀ ਆ ਇੱਥੋਂ ਦੀ, ਉਹ ਜ਼ਿਆਦਾ ਕੋਈ ਬਹੁਤੀ ਕਾਮਿਆਂ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂ ਖੇਤੀ ਇੱਥੇ ਜ਼ਿਆਦਾਤਰ ਜਿਹੜੀ ਸੋਇਆਬੀਨ, ਮੱਕੀ ਅਤੇ ਕਣਕ, ਜੌਂ, ਇਹ ਚੀਜ਼ਾਂ ਹੁੰਦੀਆਂ ਨੇ। ਇਹ ਸਾਰੀ ਜਾਣੀ ਮਸ਼ੀਨੀ ਖੇਤੀ ਆ, ਇਹਨੂੰ ਕੋਈ ਬਹੁਤੀ ਲੇਬਰ ਦੀ ਲੋੜ ਨਹੀਂ ਪੈਂਦੀ ਹੈਗੀ। ਪਰ ਫਿਰ ਵੀ ਕੰਮ ਇੱਥੇ ਵਾਧੂ ਆ, ਫੈਕਟਰੀਆਂ ਹੈਗੀਆਂ ਨੇ ਅਤੇ ਕੰਮ ਦੀ ਕੋਈ ਕਮੀ ਨਹੀਂ ਹੈਗੀ ਐਵੇਂ। ਵਧੀਆ ਏਰੀਆ, ਐਨ ਖੁੱਲ੍ਹਾ ਡੁੱਲ੍ਹਾ, ਜਿਵੇਂ ਕਹਿ ਦਈਏ ਪਿਓਰ ਗੋਰਿਆਂ ਦੀ ਸਟੇਟ ਆ। ਅਤੇ ਕੰਮ 'ਤੇ ਵੀ ਵਧੀਆ ਪੂਰੀਆਂ ਸਹੂਲਤਾਂ ਮਿਲਦੀਆਂ ਨੇ। ਕਿਸੇ ਵੀ ਫੈਕਟਰੀ 'ਚ ਸਾਰੇ ਕਿਤੇ ਐਂ ਲਿਖ ਕੇ ਲਾਇਆ ਹੋਇਆ ਵੀ ਤੁਹਾਡੇ ਹੱਕ ਕੀ ਨੇ। ਅਤੇ ਬਾਕੀ ਐਂ ਦੇਖੋ ਤੁਸੀਂ ਸੜਕ 'ਤੇ ਐਨ ਆਲੇ ਦੁਆਲੇ ਘਰ। ਪੰਜਾਬ 'ਚ ਆਪਾਂ ਕਈ ਵਾਰੀ ਦੇਖਦੇ ਸੀ 2-2 3-3 ਕਿਲੋਮੀਟਰ 'ਤੇ ਕੋਈ ਘਰ ਨਹੀਂ ਆਉਂਦਾ ਹੈਗਾ ਜਦੋਂ ਆਪਾਂ ਕਿਸੇ ਰੋਡ 'ਤੇ ਜਾਂਦੇ ਹਾਂ। ਇੱਥੇ ਨਹੀਂ, ਇੱਥੇ ਹਰ ਰੋਡ 'ਤੇ ਨੇੜੇ ਤੇੜੇ ਘਰ ਹੈਗੇ ਹੀ ਹੈਗੇ ਨੇ। ਖਾਸ ਕਰਕੇ ਸਾਡੇ ਏਰੀਏ 'ਚ ਇੱਥੇ ਅਸੀਂ ਦੇਖਦੇ ਹਾਂ, ਮਤਲਬ ਕਦੇ ਸੱਜੇ ਕਦੇ ਖੱਬੇ ਕੋਈ ਨਾ ਕੋਈ ਘਰ ਹੈਗਾ ਹੀ ਹੈਗਾ। ਬਾਕੀ ਘਰਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਆ, ਆਬਾਦੀ ਘੱਟ ਆ। ਕਈ ਘਰ ਖਾਲੀ ਪਏ ਨੇ, ਕਈ ਘਰਾਂ 'ਚ ਦੋ ਜਣੇ ਰਹਿੰਦੇ ਆ, ਇੱਕ ਇੱਕ ਜਣਾ ਵੀ ਰਹਿੰਦਾ। ਕਿਉਂ ਜਦੋਂ ਜਵਾਕ 18 ਪਲੱਸ ਹੋ ਜਾਂਦੇ ਆ, ਫਿਰ ਉਹ ਆਪੋ ਆਪਣੇ ਰਾਹ ਪੈ ਜਾਂਦੇ ਆ, ਕੋਈ ਕਿਤੇ ਘਰ ਲੈ ਲੈਂਦਾ, ਕੋਈ ਕਿਤੇ ਕਿਰਾਏ 'ਤੇ ਰਹਿੰਦਾ। ਇਸ ਕਰਕੇ ਘਰਾਂ ਦੀ ਗਿਣਤੀ ਬਹੁਤੀ ਆ ਅਤੇ ਰਹਿਣ ਵਾਲਿਆਂ ਦੀ ਗਿਣਤੀ ਘੱਟ ਆ। ਕਿਉਂ ਆਪਾਂ ਪੰਜਾਬ 'ਚ ਸੰਘਣੇ ਰਹਿੰਦੇ ਹਾਂ, ਵੱਡੇ ਪਰਿਵਾਰ ਨੇ। ਚਲੋ ਵੈਸੇ ਕਰਮਾਂ ਵਾਲੇ ਆ ਜਿਨ੍ਹਾਂ ਦੇ ਵੱਡੇ ਪਰਿਵਾਰਾਂ 'ਚ ਸਾਂਝ ਨਾਲ ਸਾਂਝ ਨਿਭਦੀ ਆ, ਜਿਹੜੇ ਇਕੱਠੇ ਰਹੀ ਜਾਂਦੇ ਨੇ, ਪਰ ਇੱਥੇ ਨਹੀਂ ਬਹੁਤਾ। ਚਲੋ ਇਹਨਾਂ ਦਾ ਕਲਚਰ ਆ ਇਹ। ਪਰ ਘਰ ਦੇਖੋ ਤੁਸੀਂ, ਇੱਥੇ ਜਿਹੜੇ ਆਮਿਸ਼ ਲੋਕ ਨੇ, ਜਰਮਨ ਆਮਿਸ਼, ਉਹ ਇਕੱਠੇ ਰਹਿੰਦੇ ਨੇ। ਉਹ ਆਪਣੇ ਪੰਜਾਬ ਵਾਂਗੂ ਐਂ ਪਰਿਵਾਰਾਂ 'ਚ ਰਹਿੰਦੇ ਨੇ। ਅਤੇ ਹਜੇ ਤਾਂ ਜਦੋਂ ਇੱਥੇ ਫਸਲਾਂ ਬੀਜੀਆਂ ਗਈਆਂ, ਚਾਰੇ ਪਾਸੇ ਐਨ ਹਰੇ ਬਾਈ, ਮੱਕੀ, ਸੋਇਆਬੀਨ ਅਤੇ ਕਣਕ, ਇੱਕ ਦੋ ਫਸਲਾਂ ਹੋਰ ਵੀ ਹੋਣਗੀਆਂ, ਫਿਰ ਪੂਰਾ ਐਨ ਖੂਬਸੂਰਤ ਨਜ਼ਾਰਾ ਤੁਹਾਨੂੰ ਦਿਖਾਵਾਂਗੇ। ਸੋ ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।